ਕਾਟਨ ਦੇ ਸੂਟ ਆ ਗਏ ਤੁਹਾਡੇ ਲਈ Muhri Work ਵਾਲੇ। Muhri Work ਵਾਲੇ ਸੂਟ ਆ, ਪ੍ਰਿੰਟ ਬਹੁਤ ਸੋਹਣੇ ਨੇ, ਬਿਨਾਂ ਦੁਪੱਟੇ ਤੋਂ। ਇਹ ਸਾਰੇ ਗਰਮੀ ਵਾਲੇ ਸੂਟ ਨੇ, ਕਿਸੇ ਸੂਟ ਹੇਠਾਂ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਡਾਰਕ ਕਲਰ ਲੈ ਕੇ ਆਏ ਤੁਹਾਡੇ ਲਈ ਪਾਕਿਸਤਾਨੀ ਸੂਟ 'ਚ। ਲੈਣਾ ਜੀ ਆਪਣੇ ਕੋਲ ਇਹ ਵੀ ਬਹੁਤ ਸੋਹਣਾ ਕੱਪੜਾ, ਇਹ ਹੈਗੀ ਪਿਓਰ ਕੈਮਰਿਕ ਕਾਟਨ, ਜਿਹੜੀਆਂ ਸਾਡੀਆਂ ਭੈਣਾਂ ਤੋਂ ਮਿਕਸ ਕੱਪੜਾ ਨਹੀਂ ਪੈਂਦਾ। ਦੁਪੱਟੇ ਨਾਲ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ। ਰੇਟ ਬਹੁਤ ਜਾਇਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਪ੍ਰਿੰਟ ਬਹੁਤ ਸੋਹਣੇ ਨੇ, ਦੇਖੋ ਤੁਸੀਂ ਪ੍ਰਿੰਟ ਕਿੰਨੇ ਸੋਹਣੇ ਨੇ ਸਾਰੇ ਸੂਟਾਂ ਦੀ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ, ਰੇਟ ਸਿਰਫ 750। ਆਰੀ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਫੈਂਸੀ ਫੈਂਸੀ ਸੂਟ ਆ ਜੀ, ਜਾਮ ਕਾਟਨ 'ਚ ਕੱਪੜਾ। ਸਵਾਗਤ ਹੈ ਸਾਰਿਆਂ ਨੂੰ ਪੰਜਾਬੀ ਸਿਲਾਈ ਕਢਾਈ ਚੈਨਲ ਤੇ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕੱਪੜੇ ਦੀ ਵੀਡੀਓ ਵਿੱਚ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਜੀ, ਪ੍ਰਿੰਟ ਸੂਟ ਲੈ ਕੇ ਆਏ, ਬਹੁਤ ਵਧੀਆ ਫੈਂਸੀ ਸੂਟ ਹੈ। ਤੁਹਾਨੂੰ ਕਾਟਨ ਦੇ ਸੂਟ ਦਿਖਾਵਾਂਗੇ, ਆਲ ਓਵਰ ਸੂਟ, ਮੈਚਿੰਗ suit, ਇਸ ਤਰ੍ਹਾਂ ਦੀ ਸਾਰੀ ਵੈਰਾਈਟੀ ਦਿਖਾਵਾਂਗੇ ਜੀ। ਕਿਉਂਕਿ ਤੁਹਾਨੂੰ ਪਤਾ ਹੀ ਹੈ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਇਸ ਕਰਕੇ ਅਸੀਂ ਥੋੜ੍ਹੇ ਫੈਂਸੀ ਸੂਟ ਵੀ ਲੈ ਕੇ ਆਏ ਤੁਹਾਡੇ ਲਈ ਗਰਮੀਆਂ ਵਾਲੇ। ਤੁਸੀਂ ਬਾਹਰ ਅੰਦਰ ਪਾ ਸਕਦੇ ਹੋ, ਵੈਰਾਈਟੀ ਬਹੁਤ ਸੋਹਣੀ ਹੈ। ਬਾਕੀ ਰੇਟ ਵੀ ਆਪਣੇ ਬਹੁਤ ਜਾਇਜ਼ ਹੁੰਦੇ ਨੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੀ। WhatsApp number, WhatsApp ਤੇ ਆਪਣੇ ਦੋ ਨੰਬਰ ਨੇ ਜੀ, ਤੁਸੀਂ ਕਿਸੇ ਤੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ ਜੀ, ਘਰ ਡੇਲੀ ਪਾਉਣ ਵਾਲੇ, ਕੱਪੜਾ ਬਹੁਤ ਵਧੀਆ, ਲੀਜੀ ਵੀ ਜੀ ਕੱਪੜਾ ਹੁੰਦਾ ਜੀ, 90% ਕਾਟਨ ਹੁੰਦੀ ਹੈ, ਜ਼ਿਆਦਾਤਰ ਮਿਕਸ ਨਹੀਂ ਹੁੰਦੀ ਇਸ ਕੱਪੜੇ ਵਿੱਚ, ਤੁਸੀਂ ਕਾਟਨ ਹੀ ਕਹਿ ਸਕਦੇ ਹੋਗੇ। ਬਹੁਤ ਵਧੀਆ ਵੈਰਾਈਟੀ ਆ। 450 ਦਾ ਸੂਟ ਹੈ ਜੀ, ਆਲ ਓਵਰ 450 ਦਾ ਸੂਟ ਆ ਜੀ, ਬਗੈਰ ਦੁਪੱਟੇ ਤੋਂ, 5 ਮੀਟਰ ਦੀ ਕੱਟ। ਪਹਿਲਾਂ ਆਪਣੇ ਕੋਲੇ ਫਰੋਜੀ ਕਲਰ ਆ। ਇਸ ਡਿਜ਼ਾਈਨ ਵਿੱਚ ਤੁਹਾਨੂੰ ਅਸੀਂ 5 ਕਲਰ ਦੇਵਾਂਗੇ ਜੀ। 450 ਰੇਟ ਆ ਇੱਕ ਸੂਟ ਦਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ, ਕੱਪੜਾ ਬਹੁਤ ਵਧੀਆ, ਤੁਹਾਡੇ ਪਸੰਦ ਆਉਣ ਵਾਲੀ ਚੀਜ਼ ਹੈਗੀ। ਜਿੰਨੀ ਵੀ ਆਪਾਂ ਵੈਰਾਈਟੀ ਸੇਲ ਕਰਦੇ ਹਾਂ, ਬਹੁਤ ਵਧੀਆ ਵੈਰਾਈਟੀ ਸੇਲ ਕਰਦੇ ਹਾਂ। ਇਸ ਕੱਪੜੇ ਉੱਪਰ ਪ੍ਰੈਸ ਦੀ ਘੱਟ ਜ਼ਰੂਰਤ ਪੈਂਦੀ ਹੈ, ਇਸ ਤਰ੍ਹਾਂ ਦੀ ਵੈਰਾਈਟੀ ਹੈ ਜੀ। ਕਿਉਂਕਿ ਸਾਡੀਆਂ ਬੀਬੀਆਂ ਨੇ ਘਰ ਡੇਲੀ ਪਾਉਣ ਵਾਲੇ ਸੂਟਾਂ 'ਤੇ ਜ਼ਿਆਦਾਤਰ ਪ੍ਰੈਸ ਕਰਨ ਦਾ ਨਹੀਂ ਟਾਈਮ ਹੁੰਦਾ, ਉਸ ਤਰ੍ਹਾਂ ਦੀ ਆਪਣੇ ਕੋਲੇ ਵੈਰਾਈਟੀ ਆਲ ਓਵਰ ਸੂਟ, 5 ਮੀਟਰ ਦੀ ਕੱਟ, 450 ਰੇਟ ਜੀ। ਮਹਿੰਦੀ ਕਲਰ ਆ ਗਿਆ ਆਪਣੇ ਕੋਲੇ, ਕਲਰ ਸਾਰੇ ਬਹੁਤ ਪਿਆਰੇ ਨੇ। ਇਹ ਹੈਗਾ ਪਿੰਕ ਕਲਰ। ਜੋ ਵੀ ਇਹਨਾਂ ਵਿੱਚੋਂ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਆਪਣੇ ਦੋ ਨੇ। ਲੈਣਾ ਜੀ ਆਪਣੇ ਕੋਲ ਇਹ ਵੀ ਬਹੁਤ ਸੋਹਣਾ ਕੱਪੜਾ, ਇਹ ਹੈਗੀ ਪਿਓਰ ਕੈਮਰਿਕ ਕਾਟਨ, ਜਿਹੜੀਆਂ ਸਾਡੀਆਂ ਭੈਣਾਂ ਤੋਂ ਮਿਕਸ ਕੱਪੜਾ ਨਹੀਂ ਪੈਂਦਾ, ਕੈਮਰਿਕ ਕਾਟਨ ਦੇ ਸੂਟ ਨੇ। 550 ਰੇਟ ਆ, ਤੁਸੀਂ ਸਿੰਗਲ ਸੂਟ ਵੀ ਘਰ ਬੈਠੇ ਮੰਗਵਾ ਸਕਦੇ ਹੋ। 550 ਰੇਟ ਆ ਜੀ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਪਹਿਲਾ ਕਲਰ ਪਿੰਕ ਆ ਜੀ ਆਪਣੇ ਕੋਲੇ, ਪਿਓਰ ਕਾਟਨ ਦੇ ਸੂਟ ਨੇ, ਪਿਓਰ, ਬਿਲਕੁਲ ਪਿਓਰ ਕਾਟਨ, ਕੈਮਰਿਕ ਕਾਟਨ। 550 rate ਆ ਜੀ ਇਹਨਾਂ ਸੂਟਾਂ ਦਾ, 5 ਮੀਟਰ ਦੀ ਕੱਟ ਦੇਵਾਂਗੇ ਬਿਨਾਂ ਦੁਪੱਟੇ ਤੋਂ। ਕੱਪੜਾ ਦੇਖੋ ਤੁਸੀਂ, ਬਹੁਤ ਹੀ ਵਧੀਆ, ਬਹੁਤ ਵਧੀਆ ਕੱਪੜਾ ਜੀ, ਬਹੁਤ ਸੋਹਣਾ ਕੱਪੜਾ, ਮੁਲਾਇਮ ਕੱਪੜਾ ਜੀ। ਫਰੋਜੀ ਕਲਰ ਆ ਗਿਆ, ਰੇਟ ਸਿਰਫ 550, ਸ਼ਿਪਿੰਗ ਚਾਰਜ ਫ੍ਰੀ, 550 ਰੇਟ।
ਇਹ ਹੈਗਾ ਆਪਣੇ ਕੋਲੇ ਰੈੱਡ ਜਿਹਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਸੋਹਣੇ ਨੇ, ਡਿਜ਼ਾਈਨ ਵੀ ਸੋਹਣੇ ਨੇ। ਪਿਓਰ ਕਾਟਨ 'ਚ ਕੱਪੜਾ ਜੀ। ਮਸਟਰਡ ਕਲਰ ਆ ਗਿਆ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ ਬਿਨਾਂ ਦੁਪੱਟੇ ਤੋਂ। ਤੇ ਸੂਟ ਲੈ ਕੇ ਆਈ ਤੁਹਾਡੇ ਲਈ ਦੁਪੱਟੇ ਨਾਲ, ਦੁਪੱਟੇ ਨਾਲ ਸੂਟ ਨੇ ਜੀ। ਬਹੁਤ ਹੀ ਜਾਇਜ਼ ਰੇਟ ਆ, ਰੇਟ ਵੀ ਜਾਇਜ਼ ਆ, ਕੱਟ ਵੀ ਪੂਰੀ 2.5 ਮੀਟਰ ਦੀ ਸ਼ਰਟ ਦੇਵਾਂਗੇ, 2.5 ਮੀਟਰ ਦੀ ਬਾਟਮ ਦੇਵਾਂਗੇ, 2.25 ਮੀਟਰ ਦੁਪੱਟਾ। ਪਹਿਲਾਂ ਤੁਸੀਂ ਵਰਕ ਦੇਖ ਲਓ ਜੀ, ਇਹ ਸਾਰਾ ਪੈਚ ਲੱਗਿਆ ਹੋਇਆ ਹੈਗਾ ਜੋ ਵਰਕ ਕਰਾਇਆ ਸਲਵਾਰ ਤੇ, ਇਸ ਤਰ੍ਹਾਂ ਦਾ ਪੈਚ ਆ। ਮਸਲੀਨ ਕਾਟਨ 'ਚ ਕੱਪੜਾ ਜੀ, ਇਸ ਤਰ੍ਹਾਂ ਦਾ ਪੈਚ ਲੱਗਿਆ ਹੋਇਆ। ਪ੍ਰਿੰਟ ਬਾਟਮ ਮਿਲੂਗੀ ਤੁਹਾਨੂੰ, ਇਹ ਸਾਰਾ ਪ੍ਰਿੰਟ ਵਰਕ ਵੀ ਮਿਲੂ, ਪ੍ਰਿੰਟ ਬਾਟਮ ਮਿਲੂਗੀ। ਦੁਪੱਟੇ ਦੇ ਦੋ ਸਾਈਡਾਂ ਤੇ ਇਸ ਤਰ੍ਹਾਂ ਦਾ ਪੱਟੀ ਮਿਲੂਗੀ, ਪੱਟੀ ਬਹੁਤ ਸਫਾਈ ਨਾਲ ਲੱਗੀ ਹੋਈ ਹੈ। ਸੈਮੀ ਦੁਪੱਟੇ ਨੇ ਜੀ 2.25 ਮੀਟਰ ਦੇ। ਦੁਪੱਟੇ ਬਹੁਤ ਸੋਹਣੇ ਨੇ, ਇੱਦਾਂ ਹੀ ਲਾਇਆ ਜਿਸ ਤਰ੍ਹਾਂ ਕਿ ਪਿਓਰ ਦਾ ਦੁਪੱਟਾ ਹੁੰਦਾ। ਜੇ ਤੁਹਾਡੇ ਹੱਥ 'ਚ ਆ ਗਿਆ ਨਾ, ਤੁਹਾਨੂੰ ਇੱਦਾਂ ਲੱਗੂਗਾ ਵੀ ਪਿਓਰ ਦਾ ਦੁਪੱਟਾ। ਰੇਟ 850, 850 ਰੇਟ ਆ ਜੀ। ਆਪਣੇ ਕੋਲੇ ਕਲਰ ਕਈ ਨੇ, ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਆਪਣੇ ਕੋਲੇ ਲਵੈਂਡਰ ਜਿਹਾ ਕਲਰ ਆ ਗਿਆ, ਪ੍ਰਿੰਟ ਬਹੁਤ ਸੋਹਣਾ। ਬਾਕੀ ਦੇਖੋ ਤੁਸੀਂ, ਨਵੇਂ ਪ੍ਰਿੰਟ ਨੇ ਆਪਣੇ ਕੋਲੇ, ਨਵੇਂ ਡਿਜ਼ਾਈਨ ਨੇ। ਇਹ ਸਾਰੇ ਗਰਮੀ ਵਾਲੇ ਸੂਟ ਨੇ, ਕਿਸੇ ਸੂਟ ਹੇਠਾਂ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਸਾਰੇ ਗਰਮੀ ਵਾਲੇ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਮਹਿੰਦੀ ਜਿਹਾ ਕਲਰ, ਕਲਰ ਵੀ ਬਹੁਤ ਪਿਆਰੇ ਨੇ। ਬਾਕੀ ਵਰਕ ਵੀ ਦੇਖੋ ਤੁਸੀਂ, ਬਹੁਤ ਸਫਾਈ 'ਚ ਹੋਇਆ ਹੋਇਆ ਹੈਗਾ, ਬਹੁਤ ਹੀ ਸਫਾਈ ਨਾਲ ਵਰਕ ਹੋਇਆ ਜੀ। 850 ਰੇਟ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਫਰੋਜੀ ਕਲਰ ਆ ਗਿਆ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸੂਟ ਮੰਗਵਾ ਸਕਦੇ ਹੋ ਜੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਬਹੁਤ ਪਿਆਰਾ ਗਾ। ਪਹਿਲਾਂ ਸ਼ੁਰੂ 'ਚ ਤੁਹਾਨੂੰ ਅਸੀਂ ਲਵੈਂਡਰ ਕਲਰ ਦਿਖਾਇਆ ਸੀ ਜੀ, ਇਹ ਉਸ ਨਾਲੋਂ ਹਟ ਕੇ ਆ ਥੋੜ੍ਹਾ ਜਿਹਾ ਕਲਰ, ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਹਾਂ ਪਰਪਲ ਜਿਹਾ ਕਲਰ, ਇਸ ਤਰ੍ਹਾਂ ਦੀ ਵਾਈਨ ਜੀ ਸ਼ੇਡ ਆ ਇਸ ਸੂਟ ਦੀ। ਇਹ ਸਾਰੇ ਡਿਜ਼ਾਈਨ ਨੇ ਆਪਣੇ ਕੋਲੇ। ਇਸ ਵਿੱਚ ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। 850 ਰੇਟ, ਕਾਟਨ ਦੇ ਸੂਟ ਆ। ਕਾਟਨ ਦੇ ਸੂਟ ਆ ਗਏ ਤੁਹਾਡੇ ਲਈ Muhri work ਵਾਲੇ, Muhri work ਵਾਲੇ ਸੂਟ ਆ। ਪ੍ਰਿੰਟ ਬਹੁਤ ਸੋਹਣੇ ਨੇ, ਬਿਨਾਂ ਦੁਪੱਟੇ ਤੋਂ, ਬਿਨਾਂ ਦੁਪੱਟੇ ਤੋਂ ਸੂਟ ਆ ਜੀ। ਕਮੀਜ਼ ਦੀ ਕੱਟ ਅਸੀਂ ਤੁਹਾਨੂੰ ਦੇਵਾਂਗੇ, ਮੈਚਿੰਗ ਸੂਟ ਨੇ, ਕਮੀਜ਼ ਦੀ ਕੱਟ 1.5 ਮੀਟਰ ਦੀ ਦੇਵਾਂਗੇ, ਜੋ ਬਾਟਮ ਲੱਗੀ ਹੋਈ ਹੈ 2.25 ਮੀਟਰ ਮਿਲੂ ਤੁਹਾਨੂੰ। ਵਰਕ ਇਸ ਤਰ੍ਹਾਂ ਦਾ ਕਰਾਇਆ, ਬਹੁਤ ਹੀ ਪਿਆਰਾ। ਰਿਓਨ ਕਾਟਨ 'ਚ ਵੈਰਾਈਟੀ ਹੈ ਜੀ, ਬਹੁਤ ਸੋਹਣਾ ਕੱਪੜਾ ਵਾ। ਕੱਪੜਾ ਦੇਖੋ ਤੁਸੀਂ, ਬਹੁਤ ਮੁਲਾਇਮ ਹੈਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਕਲਰ ਨੇ। 695 ਰੇਟ ਹੈ ਜੀ ਇਹਨਾਂ ਸੂਟਾਂ ਦਾ ਬਿਨਾਂ ਦੁਪੱਟੇ ਤੋਂ। ਪ੍ਰਿੰਟ ਬਹੁਤ ਸੋਹਣੇ ਲੈ ਕੇ ਆਏ ਤੁਹਾਡੇ ਲਈ, ਸਾਰੇ ਨਵੇਂ ਪ੍ਰਿੰਟ ਨੇ, ਨਵੇਂ ਡਿਜ਼ਾਈਨ ਨੇ। ਪਹਿਲਾਂ ਆਪਣੇ ਕੋਲੇ ਸਰਦਈ ਜਿਹਾ ਕਲਰ ਆ ਗਿਆ, ਫਰੋਜੀ ਕਲਰ ਬਹੁਤ ਨੇ ਇਸ ਡਿਜ਼ਾਈਨ ਵਿੱਚ। Muhri work ਤੁਹਾਨੂੰ ਸਾਰੇ ਸੂਟਾਂ ਉੱਪਰ ਹੀ ਮਿਲੂ ਜੀ। 2.25 ਮੀਟਰ ਦੀ ਬਾਟਮ ਲੱਗੀ ਹੋਈ ਹੈ, 1.5 ਮੀਟਰ ਦੀ ਸ਼ਰਟ ਲੱਗੀ ਹੋਈ ਹੈ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਦੂਸਰਾ ਆਪਣੇ ਕੋਲੇ ਪਿੰਕ ਕਲਰ ਆ ਗਿਆ ਜੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਬਲੈਕ ਕਲਰ ਦੀ ਬਾਟਮ ਲੱਗੀ ਹੋਈ ਹੈਗੀ, ਸ਼ਰਟ ਦੇਖੋ ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੈਗਾ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਕਲਰ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ, ਪਲੇਨ ਸਲਵਾਰ ਹੈ ਜੀ, ਥ੍ਰੈਡ ਵਰਕ ਮਿਲੂਗਾ ਤੁਹਾਨੂੰ, ਪ੍ਰਿੰਟ ਬਾਟਮ ਮਿਲੂ, ਪ੍ਰਿੰਟ ਸ਼ਰਟ ਮਿਲੂਗੀ, ਇਸ ਤਰ੍ਹਾਂ ਦੇ ਡਿਜ਼ਾਈਨ ਨੇ।
695 ਰੇਟ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ ਸਾਰੇ। ਬਲੈਕ ਕਲਰ 'ਚ ਤੁਹਾਨੂੰ ਪ੍ਰਿੰਟ ਦਿਖਾ ਰਹੇ ਹਾਂ। ਪ੍ਰਿੰਟ ਦੇਖੋ ਤੁਸੀਂ, ਬਹੁਤ ਸੋਹਣੇ ਸਾਰੇ ਗਰਮੀਆਂ ਵਾਲੇ ਸੂਟ ਆ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਬਾਹਰ ਅੰਦਰ ਕਿਵੇਂ ਹੀ ਪਾਓ, ਕਿਉਂਕਿ ਵੈਰਾਈਟੀ ਬਹੁਤ ਸੋਹਣੀ ਆ, ਬਹੁਤ ਸੋਹਣੀ ਵੈਰਾਈਟੀ ਆ। ਕਲਰ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਵਧੀਆ। ਇਹ ਆਪਣੇ ਕੋਲੇ ਵਾਈਟ ਕਲਰ ਦੀ ਸ਼ਰਟ ਹੈਗੀ, ਯੈਲੋ ਕਲਰ ਦੀ ਬਾਟਮ, ਗ੍ਰੇ ਕਲਰ ਦੀ ਸ਼ਰਟ ਹੈਗੀ। ਇਸ ਤਰ੍ਹਾਂ ਦੇ ਅਲੱਗ-ਅਲੱਗ ਡਿਜ਼ਾਈਨ ਨੇ ਜੀ ਸਾਰੇ। ਸਲਵਾਰਾਂ ਉੱਪਰ ਤੁਹਾਨੂੰ ਥ੍ਰੈਡ ਵਰਕ ਮਿਲੂਗਾ। ਇਹ ਹੈਗਾ ਆਪਣੇ ਕੋਲੇ ਪਿਸਤਾ ਜਿਹਾ ਕਲਰ, ਪਿਸਤਾ ਕਲਰ ਦੀ ਸ਼ਰਟ ਹੈਗੀ, ਮਜੈਂਟਾ ਕਲਰ ਦੀ ਬਾਟਮ ਲੱਗੀ ਹੋਈ ਹੈਗੀ। 695 ਰੇਟ ਹੈ ਜੀ। ਮੂਹਰੀ ਵਰਕ ਦੇ ਸੂਟ ਦੁਪੱਟੇ ਨਾਲ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਸੋਹਣੇ ਸੂਟ ਨੇ। ਰੇਟ ਬਹੁਤ ਜਾਇਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਆਲ ਓਵਰ ਸੂਟ ਆ ਜੀ, ਨਾਲ 2.25 ਮੀਟਰ ਦੇ ਦੁਪੱਟੇ। ਮਸਲੀਨ ਕਾਟਨ 'ਚ ਸੂਟ ਆ, ਮਸਲੀਨ ਕਾਟਨ ਦੇ ਦੁਪੱਟੇ ਨੇ। ਇਹਨਾਂ ਸੂਟਾਂ ਹੇਠਾਂ ਲਾਈਨਿੰਗ ਲਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲ ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ, ਬਹੁਤ ਸੋਹਣੇ ਸੋਹਣੇ ਬਹੁਤ ਨੇ ਪ੍ਰਿੰਟ। ਪ੍ਰਿੰਟ ਬਹੁਤ ਸੋਹਣੇ ਨੇ, ਦੇਖੋ ਤੁਸੀਂ ਪ੍ਰਿੰਟ ਕਿੰਨੇ ਸੋਹਣੇ ਨੇ ਸਾਰੇ ਸੂਟਾਂ ਦੀ। ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਰੇਟ ਸਿਰਫ 750, 750 ਰੇਟ ਆ ਜੀ ਇਹਨਾਂ ਸੂਟਾਂ ਦਾ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਇਹਨਾਂ ਸੂਟਾਂ ਨਾਲ, ਬਹੁਤ ਸੋਹਣੇ ਦੁਪੱਟੇ ਨੇ। ਬਾਕੀ ਕੱਟ ਪੂਰੀ ਮਿਲੂਗੀ ਤੁਹਾਨੂੰ, ਪੂਰੀ ਕੱਟ ਦੇਵਾਂਗੇ। ਕੱਪੜਾ ਬਹੁਤ ਸੋਹਣਾ ਮਿਲੂ ਤੁਹਾਨੂੰ, ਮਸਲੀਨ ਕਾਟਨ 'ਚ ਕੱਪੜਾ ਜੀ। ਇਹ ਸਾਰੇ ਆਪਣੇ ਕੋਲੇ ਆਲ ਓਵਰ ਸੂਟ ਆ, 750 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਬਾਹਰ ਅੰਦਰ ਕਿਵੇਂ ਹੀ ਪਾਓ ਤੁਸੀਂ ਕੱਪੜਾ, ਕਿਉਂਕਿ ਸਾਰੇ ਕਲਰ ਵੀ ਨਵੇਂ ਨੇ, ਡਿਜ਼ਾਈਨ ਵੀ ਨਵੇਂ ਨੇ, ਵੈਰਾਈਟੀ ਸਾਰੀ ਆਪਣੀ ਬਹੁਤ ਸੋਹਣੀ ਆ। ਇਹ ਹੈਗਾ ਆਪਣੇ ਕੋਲੇ ਨੇਵੀ ਜਿਹਾ ਕਲਰ। ਕਲਰ ਦੇਖੋ ਤੁਸੀਂ ਕਿੰਨੇ ਸੋਹਣੇ, ਸਾਰੇ ਖਿੜਮੇ ਕਲਰ ਨੇ ਜੀ, ਗਰਮੀਆਂ ਵਾਲੇ ਖਿੜਮੇ ਕਲਰ ਆ। ਕਾਟਨ 'ਚ ਸੂਟ ਨੇ, ਮਸਲੀਨ ਕਾਟਨ 'ਚ। ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਬਲੈਕ ਕਲਰ ਆ ਗਿਆ ਜੀ ਆਪਣੇ ਕੋਲੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰੋ, ਘਰ ਬੈਠੇ ਸੂਟ ਮੰਗਵਾਓ। WhatsApp number ਆਪਣੇ ਦੋ ਨੇ। ਜੋ ਤੁਹਾਨੂੰ ਰੇਟ ਵੀਡੀਓ ਦੇ ਵਿੱਚ ਦੱਸ ਰਿਹਾ, ਸੇਮ ਪ੍ਰਾਈਜ਼ ਹੋਊ ਜੀ ਇਹਨਾਂ ਸੂਟਾਂ ਦਾ। ਇੱਕ ਇਹ ਡਿਜ਼ਾਈਨ ਆ ਗਿਆ, ਇਹ ਆਪਣੇ ਕੋਲੇ ਜੋਰਜੱਟ 'ਚ ਕੱਪੜਾ ਜੀ। ਜੋਰਜੱਟ 'ਚ ਆਲ ਓਵਰ ਸੂਟ ਆ, ਨਾਲ ਪਿਓਰ ਦੇ ਦੁਪੱਟੇ ਨੇ, ਪਿਓਰ ਦੇ ਦੁਪੱਟੇ ਨੇ। 2.25 ਮੀਟਰ ਦੇ, 5 ਮੀਟਰ ਦੀ ਸੂਟ ਦੀ ਕੱਟ ਹੈ ਜੀ। ਆਲ ਓਵਰ ਸੂਟ ਆ, ਇਹਨਾਂ ਸੂਟਾਂ ਹੇਠਾਂ ਲਾਈਨਿੰਗ ਲੱਗੂਗੀ। 750 ਰੇਟ ਇਹਨਾਂ ਸੂਟਾਂ ਦਾ। ਦੋ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਇਹ ਹੈਗਾ ਦੂਸਰਾ ਕਲਰ। ਇਹਨਾਂ ਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਜੋਰਜੱਟ 'ਚ ਕੱਪੜਾ, ਆਲ ਓਵਰ ਸੂਟ, 750 ਰੇਟ।
ਮੈਚਿੰਗ ਸੂਟ ਆ ਗਈ ਆਪਣੇ ਕੋਲੇ, ਇਹ ਵੀ ਜੋਰਜੱਟ 'ਚ ਨੇ, ਪਿਓਰ ਜੋਰਜੱਟ ਲੱਗੀ ਹੋਈ ਹੈ ਇਹਨਾਂ ਸੂਟਾਂ ਉੱਪਰ। ਬਹੁਤ ਸੋਹਣੀ ਵੈਰਾਈਟੀ ਹੈ, ਮੈਚਿੰਗ ਸੂਟ ਨੇ। ਜਿਸ ਤਰ੍ਹਾਂ ਕਿ ਪ੍ਰਿੰਟ ਆ ਗਈ ਆਪਣੀ ਸ਼ਰਟ, ਪਲੇਨ ਆ ਗਈ ਬਾਟਮ। ਬਾਟਮ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਿੰਟ ਮਿਲੂਗਾ, ਮੂਰੀ ਦੇ ਉੱਪਰ ਪ੍ਰਿੰਟ ਹੀ ਦੁਪੱਟੇ ਨੇ ਜੋਰਜੱਟ ਦੇ। ਇਹ ਸਾਰੇ ਸੂਟ ਲਾਈਨਿੰਗ ਲੱਗ ਕੇ ਤਿਆਰ ਹੋਣਗੇ। ਬਹੁਤ ਸੋਹਣਾ ਕੱਪੜਾ ਜੀ, ਕੱਪੜਾ ਬਹੁਤ ਸੋਹਣਾ, 2.25 ਮੀਟਰ ਦੇ ਦੁਪੱਟੇ ਨੇ, 750 ਰੇਟ। ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ ਆਪਣੇ ਕੋਲੇ, ਤਿੰਨ ਚਾਰ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਪੀਚ ਕਲਰ ਆਈ, ਦੂਸਰਾ ਆ ਗਿਆ ਆਪਣੇ ਕੋਲੇ ਲੈਮਨ ਕਲਰ। ਕਲਰ ਵੀ ਬਹੁਤ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਵੱਡਾ ਫਲਾਵਰ ਬਣਿਆ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਇਹਨਾਂ ਵਿੱਚੋਂ ਪਸੰਦ ਆ ਤੁਹਾਨੂੰ। ਗ੍ਰੇ ਕਲਰ ਆ ਗਿਆ ਜੀ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਗ੍ਰੇ ਕਲਰ, ਕੱਪੜਾ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਜੀ, ਵੈਰਾਈਟੀ ਬਹੁਤ ਵਧੀਆ ਗਈ, ਰੇਟ ਸਿਰਫ 750। ਵਾਈਟ ਕਲਰ ਆ ਗਿਆ ਜੀ। ਇਹ ਸਾਰੇ ਡਿਜ਼ਾਈਨ ਨੇ, ਇਹ ਸਾਰੇ ਕਲਰ ਨੇ ਇਸ ਵਿੱਚ, ਚਾਰ ਕਲਰ ਨੇ, 750 ਰੇਟ ਹੈ ਜੀ ਇਹਨਾਂ ਸੂਟਾਂ ਦਾ। ਪਿਓਰ ਦੁਪੱਟੇ ਨਾਲ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ, ਪਿਓਰ ਪ੍ਰਿੰਟ ਦੁਪੱਟਾ ਜੀ, 2.25 ਮੀਟਰ ਦਾ ਦੁਪੱਟਾ, 2.5 ਮੀਟਰ ਦੀ ਸ਼ਰਟ ਆ ਗਈ, 2.5 ਮੀਟਰ ਦੀ ਬਾਟਮ ਆ ਗਈ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਚਾਰ ਕਲਰ ਦਿਖਾਵਾਂਗੇ ਤੁਹਾਨੂੰ। ਕੱਪੜਾ ਬਹੁਤ ਸੋਹਣਾ, ਇਹ ਵੀ ਆਪਣੇ ਕੋਲੇ ਮਸਲੀਨ ਕਾਟਨ 'ਚ। ਇਹਦੇ ਤੁਹਾਨੂੰ ਘੇਰੇ ਉੱਪਰ ਵੀ ਵਰਕ ਮਿਲੂ ਜੀ, ਘੇਰੇ ਉੱਪਰ ਵਰਕ ਮਿਲੂਗਾ ਇਸ ਤਰ੍ਹਾਂ ਦਾ। 950 ਰੇਟ ਇਹਨਾਂ ਸੂਟਾਂ ਦਾ। ਪਲੇਨ ਇਹਨਾਂ ਦੀ ਬਾਟਮ ਆ ਜੀ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਦੁਪੱਟੇ ਬਹੁਤ ਸੋਹਣੇ ਨੇ, ਫੁੱਲ ਪਿਓਰ ਦੇ, ਫੁੱਲ ਪਿਓਰ ਦੇ ਦੁਪੱਟੇ ਨੇ ਜੀ। ਆਪਣੇ ਕੋਲੇ ਕਈ ਕਲਰ ਨੇ। ਇਹ ਪਹਿਲਾਂ ਯੈਲੋ ਜਿਹਾ ਕਲਰ, ਦੂਸਰਾ ਆ ਗਿਆ ਆਪਣੇ ਕੋਲੇ ਪੀਚ ਕਲਰ, ਪੀਚ ਕਲਰ ਆ ਗਿਆ। ਫੁੱਲ ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ ਜੀ। ਕਾਟਨ 'ਚ ਕੱਪੜਾ, ਵਰਕ ਵਾਲੇ ਸੂਟ ਆ, ਕਢਾਈ ਵਾਲੇ, ਤੁਸੀਂ ਕਿਵੇਂ ਕਿਤੇ ਵੀ ਪਾ ਸਕਦੇ ਹੋ ਕਿਉਂਕਿ ਕਲਰ ਬਹੁਤ ਸੋਹਣੇ ਨੇ। ਕਲਰ ਵੀ ਵਧੀਆ, ਡਿਜ਼ਾਈਨ ਵੀ ਵਧੀਆ, ਸਾਰੀ ਨਵੀਂ ਵੈਰਾਈਟੀ ਆ, ਨਵਾਂ ਮਾਲ ਆ ਜੀ ਆਪਣੇ ਕੋਲੇ। ਲਵੈਂਡਰ ਕਲਰ ਆ ਗਿਆ, 950 ਰੇਟ ਇਹਨਾਂ ਸੂਟਾਂ ਦਾ। 2.5 ਮੀਟਰ ਦੀ ਸ਼ਰਟ ਆ, ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, ਲੈਂਥ ਦੀ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। Muhri ਵਰਕ ਦੇ ਸੂਟ ਆ ਜੀ ਆਪਣੇ ਕੋਲੇ, ਆਲ ਓਵਰ ਸੂਟ ਆ ਜੀ, ਸੋਲੋ ਕਲਰ ਆ, ਕਰੀਮ ਕਲਰ। ਇਸ ਵਿੱਚ ਤੁਹਾਨੂੰ ਗ੍ਰੇ ਕਲਰ ਵੀ ਮਿਲ ਜੂਗਾ, ਤੁਹਾਨੂੰ ਕਰੀਮ ਕਲਰ ਦਿਖਾ ਰਹੇ ਹਾਂ ਅਸੀਂ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ ਆਪਣੇ ਕੋਲੇ। ਸੋਲੋ ਕਲਰ ਆ, ਕਰੀਮ ਕਲਰ, 950 ਰੇਟ ਆ। ਮਸਲੀਨ ਸਿਲਕ 'ਚ ਕੱਪੜਾ, ਮਸਲੀਨ ਸਿਲਕ ਦਾ ਹੀ ਦੁਪੱਟਾ ਹੈਗਾ। ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਕਰਿਆ ਹੋਇਆ। ਇਹ ਸਾਰਾ ਸਿੱਪੀ ਵਰਕ ਬਣਿਆ ਹੋਇਆ ਜੀ, ਲੈਸ ਲੱਗੀ ਹੋਈ ਹੈਗੀ। ਫਰੰਟ ਸਾਰਾ ਸਿੱਪੀ ਵਰਕ ਨਾਲ ਤਿਆਰ ਕਰਿਆ ਹੋਇਆ ਜੀ, ਆਰੀ ਵਰਕ ਵੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਹੈਗਾ ਆਪਣੇ ਕੋਲੇ ਮੂਰੀ ਦਾ ਡਿਜ਼ਾਈਨ। ਡਿਜ਼ਾਈਨ ਤੁਸੀਂ ਬਾਜੂ ਤੇ ਵੀ ਕਰ ਸਕਦੇ ਹੋ, ਮੂਰੀ ਤੇ ਵੀ ਕਰ ਸਕਦੇ ਹੋ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਲਾਈਨਿੰਗ ਲਾ ਕੇ ਸੂਟ ਤਿਆਰ ਹੋਊ ਜੀ। ਕਰੀਮ ਕਲਰ ਆਪਣੇ ਕੋਲੇ ਬਹੁਤ ਸੋਹਣਾ ਕਲਰ ਆ।
ਜੋ ਤੁਹਾਨੂੰ ਹੁਣ ਵੈਰਾਈਟੀ ਦਿਖਾਵਾਂਗੇ, ਫੈਂਸੀ ਸੂਟ ਨੇ ਜੀ ਆਪਣੇ ਕੋਲੇ, ਪ੍ਰਿੰਟ ਸੂਟ ਆ, ਫੈਂਸੀ ਸੂਟ ਆ, ਬਹੁਤ ਵਧੀਆ ਵੈਰਾਈਟੀ ਹੈ ਜੀ। ਕੱਪੜਾ ਬਹੁਤ ਸੋਹਣਾ, ਜਾਮ ਕਾਟਨ ਦਾ ਸੂਟ ਆ ਜੀ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਲੱਗੀ ਹੈ, ਪਿਓਰ ਦਾ ਦੁਪੱਟਾ ਲੱਗਾ, ਫੁੱਲ ਪਿਓਰ ਦਾ ਦੁਪੱਟਾ ਜੀ। 1250 ਰੇਟ ਇਹਨਾਂ ਸੂਟਾਂ ਦੇ। ਇਹਨਾਂ ਉੱਪਰ ਤੁਹਾਨੂੰ ਸਿੱਪੀ ਵਰਕ ਵੀ ਮਿਲੂ, ਸਟੋਨ ਵਰਕ ਵੀ ਮਿਲੂਗਾ। ਦੇਖੋ, ਇਦਾਂ ਦੇ ਸਾਰੇ ਡਿਜ਼ਾਈਨ ਨੇ, ਬਹੁਤ ਸੋਹਣਾ ਕੱਪੜਾ ਗਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਆ, ਫੈਂਸੀ ਸੂਟ ਆ। ਚਾਰ ਕਲਰ ਨੇ ਆਪਣੇ ਕੋਲ। ਪਹਿਲਾਂ ਮਹਿਰੂਨ ਕਲਰ, ਵਾਈਟ ਕਲਰ ਦੀ ਭੋਏ ਬਣੀ ਹੋਈ ਹੈ, ਨੇਵੀ ਬਲੂ ਕਲਰ ਆ ਗਿਆ। ਜੋ ਵੀ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਮੈਚਿੰਗ ਸੂਟ ਨੇ। 1250 ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਆਪਣੇ। ਗ੍ਰੀਨ ਕਲਰ ਆ ਗਿਆ, ਜੋ ਵੀ ਇਹਨਾਂ ਚੋਂ ਕਲਰ ਪਸੰਦ ਆ। ਇਹ ਹੈਗਾ ਆਪਣੇ ਕੋਲੇ ਡਾਰਕ ਮੂੰਗੀਆ ਕਲਰ, ਦੇਖਣ ਨੂੰ ਬਲੈਕ ਕਲਰ ਲੱਗ ਰਿਹਾ ਪਰ ਡਾਰਕ ਮੂੰਗੀਆ ਕਲਰ ਆ ਜੀ ਇਹ। ਇਹ ਸਾਰੇ ਆਪਣੇ ਕੋਲੇ ਮੈਚਿੰਗ ਸੂਟ ਨੇ ਜਾਮ ਕਾਟਨ 'ਚ। ਆਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਫੈਂਸੀ ਫੈਂਸੀ ਸੂਟ ਆ ਜੀ, ਜਾਮ ਕਾਟਨ 'ਚ ਕੱਪੜਾ ਹੈਗਾ, ਮੈਚਿੰਗ ਸੂਟ ਨੇ। ਰਿਓਨ ਦੀ ਬਾਟਮ ਲੱਗੀ ਹੈ 2.5 ਮੀਟਰ ਦੀ, 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ ਜੀ, 2.25 ਮੀਟਰ ਦਾ ਦੁਪੱਟਾ। ਇਹਨਾਂ ਸੂਟਾਂ ਉੱਪਰ ਤੁਹਾਨੂੰ ਆਰੀ ਵਰਕ ਮਿਲੂਗਾ, ਆਰੀ ਵਰਕ ਮਿਲੂ ਜੀ। ਇਸ ਤਰ੍ਹਾਂ ਦੇ ਫੁੱਲ ਪਿਓਰ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਬਹੁਤ ਵਧੀਆ ਵੈਰਾਈਟੀ ਹੈ, ਫੈਂਸੀ ਸੂਟ ਨੇ। ਵੈਰਾਈਟੀ ਦੇਖੋ ਤੁਸੀਂ, ਬਹੁਤ ਵਧੀਆ, ਤੁਹਾਡੇ ਕੋਲੇ ਪਹੁੰਚ ਗਈ ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਜੋ ਫਰੰਟ ਤੇ ਡਿਜ਼ਾਈਨ ਹੈ, ਸੇਮ ਇਸ ਤਰ੍ਹਾਂ ਦਾ ਡਿਜ਼ਾਈਨ ਹੀ ਤੁਹਾਨੂੰ ਬੈਕ ਤੇ ਮਿਲੂ ਜੀ। ਇਹ ਸਾਰੇ ਆਪਣੇ ਕੋਲੇ ਪ੍ਰਿੰਟ ਸੂਟ ਆ ਗਰਮੀਆਂ ਵਾਲੇ, ਬਾਹਰ ਅੰਦਰ ਤੁਸੀਂ ਕਿਤੇ ਵੀ ਪਾਓ, ਸਾਰੇ ਫੈਂਸੀ ਸੂਟ ਨੇ ਜੀ ਆਪਣੇ ਕੋਲ। ਇਹ ਗ੍ਰੀਨ ਕਲਰ ਆ ਗਿਆ। ਇਸ ਡਿਜ਼ਾਈਨ ਵਿੱਚ ਚਾਰ ਕਲਰ ਨੇ ਆਪਣੇ ਕੋਲੇ, ਸਿਲੈਕਟ ਕਰ ਸਕਦੇ ਹੋ ਤੁਸੀਂ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਇਹ ਹੈਗਾ ਮਸਟਰਡ ਕਲਰ। ਕਲਰ ਸਾਰੇ ਸੋਹਣੇ ਨੇ, ਕਲਰ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ, ਕੱਪੜਾ ਵੀ ਬਹੁਤ ਸੋਹਣਾ। ਮਹਿੰਦੀ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, 1250 ਰੇਟ। ਡਾਰਕ ਕਲਰ ਲੈ ਕੇ ਤੁਹਾਡੇ ਲਈ ਪਾਕਿਸਤਾਨੀ ਸੂਟ 'ਚ, ਪਾਕਿਸਤਾਨੀ ਸੂਟ ਆ ਜੀ, ਆਰੀ ਵਰਕ ਮਿਲੂ ਤੁਹਾਨੂੰ। ਇਹ ਵੀ ਆਪਣੇ ਕੋਲੇ ਪਿਓਰ ਦੁਪੱਟੇ ਨਾਲ ਆ। ਡਿਜ਼ਾਈਨ ਬਹੁਤ ਸੋਹਣੇ ਨੇ, ਪਲੇਨ ਬਾਟਮ ਲੱਗੀ ਹੋਈ 2.5 ਮੀਟਰ ਦੀ, 2.5 ਮੀਟਰ ਦੀ ਸ਼ਰਟ, ਜਾਮ ਕਾਟਨ 'ਚ ਆਪਣੇ ਕੋਲੇ ਫੈਬਰਿਕ ਆ। ਇਹ ਸਾਰਾ ਵਰਕ ਬਣਿਆ ਹੋਇਆ, ਦੇਖੋ ਤੁਸੀਂ, ਵਰਕ ਵੀ ਬਣਿਆ ਹੋਇਆ ਹੈਗਾ, ਪ੍ਰਿੰਟ ਵੀ ਬਣਿਆ ਹੋਇਆ ਸਾਰਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਆ, ਬਾਕੀ ਦੁਪੱਟੇ ਵੀ ਬਹੁਤ ਸੋਹਣੇ ਇਹਨਾਂ ਸੂਟਾਂ ਨਾਲ। ਇਹ ਸਾਰੇ ਆਪਣੇ ਕੋਲੇ ਡਾਰਕ ਕਲਰ 'ਚ ਨੇ, ਫੈਂਸੀ ਸੂਟ, ਮੈਚਿੰਗ ਸੂਟ ਨੇ ਜੀ। ਤੁਹਾਨੂੰ ਬੈਕ ਤੇ ਵੀ ਸੇਮ ਇਸੇ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ ਜੋ ਫਰੰਟ ਉੱਪਰ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਆ। 1250 ਰੇਟ। ਮਸਟਰਡ ਕਲਰ ਆ ਗਿਆ ਜੀ। ਸਾਰੇ ਡਾਰਕ ਕਲਰ ਨੇ ਇਸ ਡਿਜ਼ਾਈਨ ਵਿੱਚ, ਡਾਰਕ ਕਲਰ ਨੇ ਜੀ। ਕੱਪੜਾ ਬਹੁਤ ਵਧੀਆ, ਜਾਮ ਕਾਟਨ 'ਚ ਵੈਰਾਈਟੀ ਹੈ ਜੀ ਆਪਣੇ ਕੋਲ ਇਹ।
ਪਿੰਕ ਕਲਰ ਆ ਗਿਆ ਜੀ, ਡਬਲ ਸ਼ੇਡ ਬਣੀ ਹੋਈ ਹੈ, ਦੇਖੋ ਤੁਸੀਂ, ਬਹੁਤ ਸੋਹਣੀ ਡਬਲ ਸ਼ੇਡ ਦੇ ਸੂਟ ਨੇ, ਪਾਕਿਸਤਾਨੀ ਸੂਟ ਹੈ ਜੀ ਆਪਣੇ ਕੋਲੇ ਪਿਓਰ 'ਚ, ਪਿਓਰ ਦੁਪੱਟੇ ਨਾਲ। ਇਹ ਹੈਗਾ ਮਹਿੰਦੀ ਕਲਰ, 1250 ਰੇਟ ਹੈ। ਇਹਨਾਂ ਸੂਟਾਂ ਨਾਲ ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number ਆਪਣੇ ਦੋ ਨੇ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਕੱਪੜੇ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਸਾਰੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।